ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਬਹੁਤ ਹੀ ਖੁਸ਼ਹਾਲ, ਹੱਸਦੇ ਵਸਦੇ ਤੇ ਖੇਡਦੇ ਹੋਵੋਗੇ। ਤੇ ਇੱਥੇ ਹੈਗਾ ਜੀ ਸਵੇਰ ਸਵੇਰ ਦਾ ਟਾਈਮ ਤੇ ਮੈਂ ਕਿਹਾ ਥੋੜ੍ਹੀ ਜਿਹੀ ਨਾ ਕਲੀਨਿੰਗ ਕਰ ਲੈਂਦੇ ਹਾਂ। ਤੇ ਇੱਕਦਮ ਤੇ ਤੁਹਾਨੂੰ ਪਤਾ ਨਹੀਂ ਹੁੰਦਾ ਸਾਰਾ ਕੰਮ, ਮਤਲਬ ਇੱਕੋ ਵਾਰੀ ਛੇੜ ਲਈਏ ਨਾ, ਨਹੀਂ ਹੋਊਗਾ। ਤੇ ਮੈਂ ਸੋਚਿਆ ਮੈਂ ਵੰਡ ਵੰਡ ਕੇ ਕਰੂੰਗੀ ਥੋੜ੍ਹਾ ਥੋੜ੍ਹਾ ਕੰਮ, ਤੇ ਇਹਦੇ ਨਾਲ ਕੀ ਹੈ, ਸਫਾਈ ਵਗੈਰਾ ਵੀ ਹੋ ਜਾਏਗੀ। ਤੇ ਮੈਂ ਉੱਦਣ ਵੀ ਸਫਾਈ ਕੀਤੀ ਤੇ ਅੱਜ ਫੇਰ ਮੈਂ ਕਿਹਾ ਅੱਜ ਨਾ ਫਰਿੱਜ ਸਾਫ਼ ਕਰ ਲਾਂ। ਪਹਿਲਾਂ ਮੈਂ ਨਾ ਉੱਦਾਂ ਹੀ ਸਾਫ਼ ਕਰਨ ਲੱਗੀ ਫਰਿੱਜ, ਜਿੱਦਾਂ ਡੇਲੀ ਵੇਅਰ ਕਰੀਦੀ ਨਾ, ਤੇ ਮੈਂ ਵੇਖਿਆ ਮਤਲਬ ਬਹੁਤ ਹੀ ਜ਼ਿਆਦਾ ਗੰਦੀ ਸੀ ਫਰਿੱਜ। ਫਿਰ ਮੈਂ ਕਿਹਾ ਮਤਲਬ ਇਹਨੂੰ ਨਾ ਸਾਫ਼ ਕਰਦੇ ਹਾਂ ਪੂਰੇ, ਮਤਲਬ ਵੱਡੀ ਫਰਿੱਜ ਹੈ ਨਾ, ਉਹਦੇ ਓਨਾ ਜ਼ਿਆਦਾ ਪੰਗਾ ਹੁੰਦਾ, ਓਨੇ ਹੀ ਜ਼ਿਆਦਾ ਮਤਲਬ ਉਹਦੇ ਨਾ ਖਾਨੇ ਹੁੰਦੇ ਆ, ਸਾਰੇ ਕੱਢਣੇ ਪੈਂਦੇ ਆ ਤੇ ਇਹਨੂੰ ਲਗਾਉਣ ਲੱਗਿਆਂ ਬੜੀ ਦਿੱਕਤ ਆਉਂਦੀ। ਤੁਸੀਂ ਵੇਖ ਸਕਦੇ ਫਰਿੱਜ ਬਹੁਤ ਜ਼ਿਆਦਾ ਗੰਦੀ ਹੋਈ, ਹੱਥ ਲੱਗ ਲੱਗ ਕੇ ਵੀ ਗੰਦੀ ਹੋ ਜਾਂਦੀ ਹੈ। ਤੇ ਥੋੜ੍ਹਾ ਬਹੁਤਾ ਸਮਾਨ ਤੁਹਾਨੂੰ ਪਤਾ ਕੱਢਦੇ ਆ, ਰੱਖਦੇ ਆ, ਜਿਹੜਾ ਉਹ ਡਿੱਗ ਡੁੱਗ ਜਾਂਦਾ ਵਾ ਉਹਦੇ ਕਰਕੇ। ਤੇ ਮੈਂ ਸਾਰੇ ਨਾ ਪਹਿਲਾਂ ਸਰਫ ਨਾਲ ਸਾਫ਼ ਕੀਤੀ, ਸਰਫ ਮਾਰੀ, ਫਿਰ ਪਾਣੀ ਤੇ ਸਾਫ਼ ਕੀਤੀ ਕੱਪੜੇ ਦੇ ਨਾਲ ਤੇ ਐਨ ਸਾਫ਼ ਹੋ ਗਈ। ਵਾਈਟ ਕਲਰ ਤੁਹਾਨੂੰ ਪਤਾ ਉੱਦਾਂ ਵੀ ਬੜਾ ਨਾ, ਥੋੜ੍ਹੀ ਜਿਹੀ ਸਫਾਈ ਕਰੋ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ, ਲਿਸ਼ਕ ਜਾਂਦਾ ਕਲਰ। ਪਹਿਲਾਂ ਮੈਂ ਸੋਚਿਆ ਸੀ ਮਤਲਬ ਕਿਸੇ ਕੋਲ ਜਿਹੜਾ ਸਫਾਈ ਕਰਵਾ ਲਾਂ ਸਾਰੀ, ਫਿਰ ਮੈਂ ਸੋਚਿਆ ਮਤਲਬ ਆਪ ਕੀ ਕਰਨਾ ਹੁੰਦਾ ਸਾਰਾ ਦਿਨ ਘਰ, ਤੇ ਸਾਹ ਬਹੁਤ ਚੜ੍ਹਦਾ ਇੱਕ ਤੇ ਨਾ, ਥੋੜ੍ਹਾ ਜਿਹਾ ਬੋਲ ਲਵਾਂ ਫਿਰ ਵੀ ਬਹੁਤ ਸਾਹ ਚੜ੍ਹਦਾ। ਤੇ ਫਿਰ ਮੈਂ ਸੋਚਿਆ ਨਹੀਂ, ਆਪ ਹੀ ਖੁਦ ਹੀ ਕਰ ਲੈਂਦੇ। ਇੱਕ ਤੇ ਵੀਡੀਓ ਦਾ ਲਾਲਚ ਹੁੰਦਾ ਕਿ ਵੀਡੀਓ ਬਣ ਜਾਏਗੀ ਤੇ ਦੂਜਾ ਸਫਾਈ ਤੇ ਚਲੋ ਹੋ ਹੀ ਜਾਂਦੀ ਆ। ਪਹਿਲਾਂ ਮੈਂ ਬਾਹਰ ਰੱਖਣ ਲੱਗੀ, ਫਿਰ ਮੈਂ ਕਿਹਾ ਚੱਲ ਬਾਥਰੂਮ 'ਚ ਹੀ ਰੱਖ ਕੇ ਨਾ ਇੱਥੇ ਤੇ ਇਹਨੂੰ ਸਫਾਈ ਕਰ ਲੈਂਦੇ ਹਾਂ। ਇਹਨਾਂ ਨੂੰ ਵੀ ਜਿੰਨਾ ਚਿਰ ਸਰਫ ਨਾਲ ਤੁਸੀਂ ਧੋਵੋਗੇ ਨਹੀਂ ਨਾ, ਤੇ ਇਹਨਾਂ ਉੱਤੋਂ ਜਿਹੜੇ ਦਾਗ ਵਗੈਰਾ ਜਿਹੜੇ ਨੇ ਉਹ ਨਹੀਂ ਲੱਥਣਗੇ। ਤੇ ਜਦੋਂ ਇਹ ਸਾਫ਼ ਕਰਕੇ ਲੱਗ ਜਾਂਦੇ ਆ ਨਾ, ਤੇ ਬਹੁਤ ਹੀ ਵਧੀਆ ਲੱਗਦੇ, ਮਤਲਬ ਫਰਿੱਜ ਵੀ ਬਹੁਤ ਵਧੀਆ ਲੱਗਦੀ ਫਿਰ। ਤੇ ਸਫਾਈ ਕਰਨੀ ਉੱਦਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਮਤਲਬ house wife ਦਾ ਇਹ ਹੁੰਦਾ ਕਿ ਜਿੱਥੇ ਉਹ ਹੱਥ ਲਾਊਗੀ, ਉਹੀ ਉਹਨੂੰ ਚੀਜ਼ ਜਿਹੜੀ ਉਹ ਗੰਦੀ ਲੱਗਣੀ ਆ ਤੇ ਉਹਨੇ ਉਹ ਸਫਾਈ ਕਰਨੀ ਕਰਨੀ। ਮਤਲਬ ਉਹਦਾ ਧਿਆਨ ਹੁੰਦਾ ਕਿ ਮਤਲਬ ਸਾਰੇ ਘਰ 'ਚ ਉਹਨੇ ਫਿਰਨਾ ਹੁੰਦਾ, ਉਹਨੂੰ ਧਿਆਨ ਹੁੰਦਾ ਕਿ ਇਹ ਚੀਜ਼ ਇੱਥੇ ਟਿਕਾਣੇ 'ਤੇ ਨਹੀਂ ਹੈਗੀ ਜਾਂ ਇੱਦਾਂ ਨਹੀਂ ਹੈਗਾ, ਉੱਦਾਂ ਨਹੀਂ ਹੈਗਾ। ਤੇ ਉਹ ਮਤਲਬ ਹਮੇਸ਼ਾ ਇਹੀ ਸੋਚਦੀ ਕਿ ਸਵੇਰੇ ਉੱਠ ਕੇ ਮਤਲਬ ਇਹ ਕਲੀਨ ਕਰਨਾ ਵਾ, ਇਹ ਵਾਲਾ ਕੰਮ ਕਰਨਾ ਵਾ। ਉਹ ਦਿਮਾਗ 'ਚ ਨਾ ਹਮੇਸ਼ਾ ਚੱਲਦਾ ਰਹਿੰਦਾ, ਭਾਵੇਂ ਆਪਾਂ ਸੁੱਤੇ ਹੋਈਏ ਤੇ ਭਾਵੇਂ ਆਪਾਂ ਜਾਗਦੇ ਹੋਈਏ, ਉਹ ਉਸੇ ਕੰਮ ਵੱਲ ਧਿਆਨ ਰਹਿੰਦਾ। ਤੇ ਫਰਿੱਜ ਵੱਲ ਮੇਰਾ ਬਹੁਤ ਜ਼ਿਆਦਾ ਧਿਆਨ ਸੀ ਕਿ ਮਤਲਬ ਇਹਨੂੰ ਨਾ ਕਲੀਨ ਕਰਨਾ ਵਾ। ਤੇ ਫਿਰ ਮੈਂ ਕਿਹਾ ਚਲੋ ਜੀ, ਇਹਨੂੰ ਵੀ ਕਲੀਨ ਕਰਕੇ ਕੰਮ ਨਿਬੇੜਦੇ ਹਾਂ ਹੁਣ। ਤੇ ਹੋ ਗਈ ਫਰਿੱਜ ਪੂਰੀ ਤਰ੍ਹਾਂ ਕਲੀਨ ਕਰਤੀ, ਪੂਰੀ ਤਰ੍ਹਾਂ। ਆਹ ਵੇਖੋ, ਇੱਕ ਇੱਕ ਖਾਨਾ, ਇੱਕ ਇੱਕ ਨਾ ਪਾਰਟ ਪੂਰੀ ਤਰ੍ਹਾਂ ਕਰਤਾ। ਜਿਹੜਾ ਸਮਾਨ ਰੱਖਣ ਵਾਲਾ ਸੀ ਉਹ ਰੱਖ ਦਿੱਤਾ। ਫਰਿੱਜ ਅਜੇ ਮੈਂ ਨਾ ਬੰਦ ਹੀ ਕੀਤੀ ਆ, ਬਾਅਦ 'ਚ ਇਹਨੂੰ ਜਿਹੜਾ ਚਲਾਉਂਦੇ ਆ। ਹੌਲੀ ਹੌਲੀ ਜਿਹੜੀ ਸਾਰੀਆਂ ਸਫਾਈਆਂ ਕਰਾਂਗੇ। ਉੱਪਰ ਵਾਲਾ ਖਾਨਾ ਵੀ ਹੋ ਗਿਆ।
ਇਹ ਸਾਰੇ ਕੰਮ ਨਾ ਪੈਂਡਿੰਗ ਪਏ ਸੀ, ਮਤਲਬ ਕਿੰਨੇ ਦਿਨ ਹੀ ਹੋ ਗਏ ਮੰਮੀ ਨੂੰ ਕਹਿੰਦਿਆਂ, ਕਿ ਮੰਮੀ ਕਹਿੰਦੇ ਸੀ ਕਿ ਮੇਰੀ ਅਲਮਾਰੀ ਜਿਹੜੀ ਉਹ ਸਾਫ਼ ਕਰਦੇ ਕਰਦੇ, ਹੈ ਨਾ, ਮਤਲਬ ਹਿੰਮਤ ਹੀ ਨਹੀਂ ਹੋਣ ਡਈ। ਮੈਂ ਕਿਹਾ ਜਿੱਦਣ ਵੀ ਮੇਰੇ 'ਚ ਹਿੰਮਤ ਹੋਈ, ਮੈਂ ਉੱਦਣ ਕਰ ਦੇਣੀ ਆ। ਤੇ ਪਹਿਲਾਂ ਮੈਂ ਫਰਿੱਜ ਵਗੈਰਾ ਸਾਫ਼ ਕੀਤੀ ਤੇ ਇਹ ਦੂਜਾ ਕੰਮ ਸੀ ਅਲਮਾਰੀ ਨੂੰ ਸੈੱਟ ਕਰਨਾ। ਇੱਦਾਂ ਹੁੰਦਾ ਕਿ ਮਤਲਬ ਜਿੱਦਾਂ ਆਪਾਂ ਕੱਪੜੇ ਤੈਅ ਵਗੈਰਾ ਕਰਦੇ ਨਾ, ਇੱਕ ਦੂਜੇ ਦੇ ਖਾਨੇ ਵਿੱਚ ਰੱਖੇ ਜਾਂਦੇ ਆ, ਬਦੋ ਬਦੀ ਰੱਖੇ ਜਾਂਦੇ ਆ, ਤੇ ਇੱਕ ਜਲਦੀ ਜਲਦੀ ਬੜੀ ਹੁੰਦੀ ਆ ਰੋਜ਼ ਦਿਹਾੜੀ, ਮਤਲਬ ਇੱਥੇ ਹੀ ਰੱਖ ਦਿਓ, ਸਾਰੇ ਕੱਪੜੇ ਇੱਥੇ ਰੱਖ ਦਿਓ, ਤੇ ਉਹ ਮਿਕਸ ਜਿਹੇ ਹੋ ਜਾਂਦੇ ਆ। ਤੇ ਅਲਮਾਰੀ ਤੇ ਬਹੁਤ ਵਧੀਆ ਬਣੀ ਆ ਤੇ ਅਲੱਗ ਅਲੱਗ ਜਿਹੜੇ ਉਹ ਕੈਬਿਨ ਬਣੇ ਹੋਏ ਆ। ਤੇ ਮੈਂ ਕੀਤਾ ਕਿ ਪਹਿਲਾਂ ਇਹਦੀ ਸਫਾਈ ਕੀਤੀ, ਗਿੱਲਾ ਕੱਪੜਾ ਮਾਰਿਆ, ਫਿਰ ਉਹ ਨੀਚੇ ਵਿਛਾ ਕੇ ਫਿਰ ਅਲੱਗ ਅਲੱਗ ਕੀਤੇ ਕੱਪੜੇ ਸਭ ਦੇ। ਮੰਮੀ ਤੈਅ ਕਰਦੇ ਪਏ ਸੀ ਤੇ ਮੈਂ ਫਿਰ ਰੱਖਦੀ ਪਈ ਸੀ। ਤੇ ਜਿਹੜੇ ਵੀ ਪੁਰਾਣੇ ਕੱਪੜੇ ਸੀ ਉਹ ਸਾਰੇ ਜਿਹੜੇ ਬਾਹਰ ਕੱਢ ਦਿੱਤੇ ਤੇ ਜਿਹੜੇ ਰੱਖਣ ਵਾਲੇ ਸੀ ਅਲੱਗ ਅਲੱਗ ਸਭ ਦੇ ਜਿਹੜੇ ਸੀ ਉਹ ਜਿਹੜੇ ਰੱਖ ਦਿੱਤੇ ਸੀ। ਤੇ ਅਲਮਾਰੀ ਵੀ ਐਨ ਸਾਫ਼ ਹੋ ਗਈ। ਇਹ ਸਾਰੇ ਨਾ ਪੈਂਡਿੰਗ ਕੰਮ ਸੀ ਸਾਰੇ। ਤੇ ਇੱਕ ਬਹੁਤ ਹੀ ਜ਼ਰੂਰੀ ਕੰਮ ਹੁੰਦਾ ਜਿਹੜਾ house wife ਦਾ ਕਿ ਸੌਦਾ ਜਿਹੜਾ ਉਹ ਅੱਜ ਹੋ ਗਈ ਸੀ 10 ਤਰੀਕ, ਤੇ ਆਪਾਂ ਦਾ ਹੁੰਦਾ ਕਿ 1 ਤਰੀਕ ਨੂੰ ਜਿਹੜਾ ਸੌਦਾ ਜਿਹੜਾ ਉਹ ਪਵਾ ਲੈਣਾ ਵਾ। ਤੇ ਅੱਜ ਮੈਂ ਸੌਦਾ ਵੀ ਲਿਖਿਆ, ਅਲਮਾਰੀ ਸਾਫ਼ ਕੀਤੀ, ਫਰਿੱਜ ਸਾਫ਼ ਕੀਤੀ, ਡਸਟਿੰਗ ਕੀਤੀ ਪੂਰੀ ਤਰ੍ਹਾਂ, ਸਾਰੇ ਪੈਂਡਿੰਗ ਕੰਮ ਜਿਹੜੇ ਸੀ ਨਾ ਉਹ ਸਾਰੇ ਕਰ ਦਿੱਤੇ। ਤੇ ਮੰਮੀ ਵੀ ਅੱਜ ਕਹਿੰਦੇ ਪਏ, ਤੇਰੇ 'ਚ ਬੜੀ ਹਿੰਮਤ ਆਈ। ਮੈਂ ਕਿਹਾ ਉਹ ਕਦੀ ਕਦੀ ਆਉਂਦੀ ਹੈ ਹਿੰਮਤ, ਤੇ ਅੱਜ ਹਿੰਮਤ ਆਈ ਹੈ ਤੇ ਅੱਜ ਮਤਲਬ ਤੁਹਾਡੀ ਅਲਮਾਰੀ ਜਿਹੜੀ ਉਹ ਸੈੱਟ ਕਰ ਦਿੰਦੇ ਆ। ਵੇਖੋ ਕਿੰਨੇ ਦਿਨ ਸੈੱਟ ਰਹਿੰਦੀ ਆ। ਤੁਹਾਨੂੰ ਪਤਾ ਮਤਲਬ ਅਲਮਾਰੀਆਂ ਦਾ ਇਹ ਹੁੰਦਾ ਕੱਪੜਿਆਂ ਦਾ ਕਿ ਬਹੁਤੀ ਦੇਰ ਇਹ ਸੈੱਟ ਨਹੀਂ ਰਹਿੰਦੀਆਂ ਹੈਗੀਆਂ ਨਾ। ਤੇ ਕਾਫੀ ਜ਼ਿਆਦਾ ਹੌਲੀ ਹੋ ਗਈ ਅਲਮਾਰੀ, ਜਿਹੜਾ ਮਤਲਬ ਹੈਗਾ ਸੀ ਨਾ ਸਮਾਨ ਜਿਹੜਾ ਸੁੱਟਣ ਵਾਲਾ ਸੀ ਜਾਂ ਖਰਾਬ ਸੀ, ਹੈ ਨਾ, ਕੱਪੜਾ ਵਗੈਰਾ, ਉਹ ਸਾਰਾ ਜਿਹੜਾ ਕੱਢ ਦਿੱਤਾ। ਤੇ ਮੈਂ ਕਿਹਾ ਚੰਗੇ ਚੰਗੇ ਜਿਹੜੇ ਕੱਪੜੇ ਉਹ ਰੱਖੋ, ਹੈ ਨਾ। ਤੇ ਇੱਦਾਂ ਆਪਾਂ ਜਿਹੜੀ ਉਹ ਮੈਂ ਜਿਹੜੀ ਅਲਮਾਰੀ ਵੀ ਸਾਫ਼ ਕਰਵਾਈ ਮੰਮੀ ਨਾਲ, ਤੇ ਸਾਰੀ ਅਲਮਾਰੀ ਪੂਰੀ ਤਰ੍ਹਾਂ ਸਾਫ਼ ਕਰਵਾਤੀ। ਅਜੇ ਮੇਰੀ ਕਮਰੇ ਦੀ ਕਰਨ ਵਾਲੀ ਪਈ ਆ ਤੇ ਉਹ ਮੈਂ ਅਜੇ ਕਰਨੀ ਆ, ਅਜੇ ਮੇਰਾ ਧਿਆਨ ਆ ਕਿ ਮਤਲਬ ਉਹ ਰਹਿ ਗਈ ਅਜੇ ਕੈਬਿਨ ਸਾਫ਼ ਕਰਨ ਵਾਲੀ, ਤੇ ਉਹ ਵੀ ਕਿਸੇ ਦਿਨ ਕਰਾਂਗੇ। ਤੇ ਇੱਦਾਂ ਹੁੰਦਾ ਕਿ ਇੱਕ ਵੀਡੀਓ ਦਾ ਬੜਾ ਲਾਲਚ ਹੁੰਦਾ ਵਾ ਕਿ ਵੀਡੀਓ ਨਾਲ ਨਾਲ ਬਣਦੀ ਜਾਂਦੀ ਹੈ ਤੇ ਨਾਲ ਜਿਹੜਾ ਉਹ ਸਫਾਈ ਵੀ ਹੋ ਜਾਂਦੀ ਹੈ, ਇੱਕ ਪੰਥ ਦੋ ਕਾਜ ਹੋ ਜਾਂਦੇ ਆ। ਤੇ ਇੱਧਰ ਵਾਲਾ ਵੀ ਖਾਨਾ ਸੀ, ਜਿਹੜਾ ਵਿਚਕਾਰਲਾ ਖਾਨਾ ਤੁਹਾਨੂੰ ਦਿਖਣ ਡਿਆ ਨਾ, ਉਹ ਹੈਗਾ ਵਾ ਮਤਲਬ ਡਰੈਸਿੰਗ ਟੇਬਲ, ਡਰੈਸਿੰਗ ਵਾਲਾ ਵਾ, ਮਤਲਬ ਉਹਦੇ ਵਿੱਚ ਮੇਕਅਪ ਵਗੈਰਾ ਦਾ ਸਮਾਨ ਆ ਥੋੜ੍ਹਾ ਬਹੁਤ, ਜਿੰਨਾ ਕੁ ਮੰਮੀ ਯੂਜ਼ ਕਰਦੇ ਓਨਾ ਕੁ, ਤੇ ਜਿੰਨਾ ਕੁ ਯੂਜ਼ ਕਰਦੇ ਉਹੀ ਪਿਆ ਵਾ, ਵਾਧੂ ਨਹੀਂ, ਮਤਲਬ ਜਿੰਨਾ ਕੁ ਡੇਲੀ ਯੂਜ਼ ਕਰਦੇ ਉਹੀ ਆ ਬਸ। ਤੇ ਉਹ ਸਾਫ਼ ਸੀ ਤੇ ਇਹਨੂੰ ਜਿਹੜਾ ਉਹ ਫਿਰ ਮੈਂ ਸਾਫ਼ ਕਰ ਦਿੱਤਾ ਅਲਮਾਰੀ ਨੂੰ, ਤੇ ਐਨ ਬੜੀ ਵਧੀਆ ਹੋ ਗਈ। ਇੱਦਾਂ ਲੱਗਦਾ ਜਿੱਦਾਂ ਮਤਲਬ ਨਾ ਕਮਰਾ ਹੌਲਾ ਹੌਲਾ ਵਾ, ਇੱਦਾਂ ਬੋਝ ਜਿਹਾ ਪਿਆ ਹੁੰਦਾ ਕਿ ਮਤਲਬ ਉੱਥੇ ਸੌਣਾ ਤੇ ਅਲਮਾਰੀ ਕੱਪੜੇ ਮਤਲਬ ਸੈਟਿੰਗ ਨਹੀਂ ਹੈਗੇ ਜਾਂ ਕਿੱਦਾਂ ਹੈ ਨਾ, ਇੱਦਾਂ ਬੜਾ ਹੁੰਦਾ ਵਾ, ਸੋਚਣਾ ਪੈਂਦਾ ਵਾ house wife ਨੂੰ ਬਹੁਤ ਜ਼ਿਆਦਾ। ਅਤੇ ਇਹ ਮੈਂ ਕਹਿੰਦੀ ਸਭ ਤੋਂ ਵੱਡੀ ਜੋਬ ਆ। ਜਿਹੜੇ ਤੇ ਕੰਮ 'ਤੇ ਜਾਂਦੇ ਆ ਨਾ, ਉਹਨਾਂ ਦਾ ਇੰਨਾ ਧਿਆਨ ਹੁੰਦਾ, ਉਹਨਾਂ ਦਾ ਕੰਮ ਵੱਲ ਧਿਆਨ ਹੁੰਦਾ ਕਿ ਮਤਲਬ ਆਪਾਂ ਡਿਊਟੀ 'ਤੇ ਜਾਣਾ, ਸਵੇਰੇ ਜਾਣਾ, ਸ਼ਾਮੀ ਆਉਣਾ ਵਾ। ਅਤੇ house wife ਦਾ 24 ਘੰਟੇ ਦੀ ਡਿਊਟੀ ਹੁੰਦੀ ਉਹਦੀ, ਜੇ ਕੋਈ ਸਮਝੇ ਤੇ। ਅਤੇ ਉਹਨੂੰ ਸਾਰਾ ਘਰ ਵੀ ਮੈਨੇਜ ਕਰਨਾ ਪੈਂਦਾ ਅਤੇ ਬੱਚਿਆਂ ਵੱਲ ਵੀ ਦੇਖਣਾ ਪੈਂਦਾ, ਸਾਰੇ ਕੰਮ ਉਹਨੂੰ ਕਰਨੇ ਪੈਂਦੇ, ਸਾਰੇ ਸਾਰੇ ਪਾਸੇ ਸਾਰੇ ਮਤਲਬ ਫੈਮਿਲੀ ਦਾ ਉਹਨੂੰ ਧਿਆਨ ਰੱਖਣਾ ਪੈਂਦਾ ਵਾ। ਅਤੇ ਇਹ ਨਹੀਂ ਹੈ ਕਿ ਮਤਲਬ ਜਿਹੜੇ ਡਿਊਟੀ 'ਤੇ ਵਗੈਰਾ ਜਾਂਦੇ ਆ, ਜਿਹਨਾਂ ਜੋਬ ਕਰਦੇ, ਉਹਨਾਂ ਦੀ ਹੀ ਜੋਬ ਮਤਲਬ ਹੈ ਵਾ ਅਤੇ ਹਾਰਡ ਵਾ। ਅਤੇ house wife ਦੀ ਮੈਂ ਕਹਿੰਦੀ ਸਭ ਤੋਂ ਜ਼ਿਆਦਾ ਹਾਰਡ ਆ, ਮਤਲਬ ਹਰ ਇੱਕ ਕੰਮ ਕਰਨਾ ਪੈਂਦਾ, ਹਰ ਇੱਕ ਮਤਲਬ ਧਿਆਨ ਰੱਖਣਾ ਪੈਂਦਾ ਵਾ ਅਤੇ 24 ਘੰਟੇ ਦੀ ਡਿਊਟੀ ਹੁੰਦੀ। ਮੈਂ ਕਹਿੰਦੀ ਜੇ ਰਾਤ ਵੀ ਨਾ ਪਵੇ ਨਾ, ਅਤੇ ਮੰਮੀ ਕਹਿੰਦੇ ਹੁੰਦੇ ਜੇ ਰਾਤ ਨਾ ਪਵੇ ਨਾ ਰਿੱਧੀ, ਤੇ ਜਨਾਨੀਆਂ ਕੰਮ ਹੀ ਕਰਦੀਆਂ ਰਹਿਣ ਜਾਂ ਤੇ ਮਤਲਬ ਰੋਟੀ ਬਣਾਉਂਦੀਆਂ ਰਹਿਣ, ਮਤਲਬ ਜੇ ਰਾਤ ਨਾ ਪਵੇ ਤੇ ਸੌਣ ਦਾ ਵੀ ਟਾਈਮ ਨਾ। ਜੀ ਆ ਗਏ ਹੁਣ ਆਪਣੇ ਕਮਰੇ 'ਚ ਤੇ ਇੱਥੇ ਤੇ ਮੈਂ ਪੂਰੀ ਤਰ੍ਹਾਂ ਸੈਟਿੰਗ ਵਗੈਰਾ ਕਰ ਗਈ ਸੀ, ਬਟ ਫਿਰ ਮੈਨੂੰ ਚੇਤਾ ਆਇਆ ਮਤਲਬ ਦਰਾਜ ਬਹੁਤ ਜ਼ਿਆਦਾ ਖਰਾਬ ਸੀ, ਬਹੁਤ ਹੀ ਜ਼ਿਆਦਾ ਭਰੇ ਸੀ। ਨਮਿਸ਼ ਦੀ ਵੀ ਆਦਤ ਹੁੰਦੀ ਨਿੱਕੀ ਨਿੱਕੀ ਚੀਜ਼ ਆਣ ਕੇ ਦਰਾਜ ਸੁੱਟ ਦੇਣੀ, ਮੇਰੀ ਵੀ ਉਹੀ ਆਦਤ ਆ, ਸਭ ਦੀ ਉਹੀ ਮੇਰੇ ਖਿਆਲ ਨਾਲ ਆਦਤ ਹੁੰਦੀ ਆ ਕਿ ਮਤਲਬ ਨਾ ਉੱਠਣਾ ਨਹੀਂ, ਦਰਾਜ ਖੋਲ੍ਹੋ, ਸਿੱਧੀ ਚੀਜ਼ ਵਿੱਚ, ਭਾਵੇਂ ਉਹ ਕੋਈ ਵੀ ਹੋਵੇ, ਹੈ ਨਾ। ਅਤੇ ਮੈਂ ਅੱਜ ਮੈਂ ਕਿਹਾ ਇਹਨੂੰ ਵੀ ਸਾਫ਼ ਕਰ ਲੈਂਦੀ ਹਾਂ, ਸਾਰੇ ਫਾਲਤੂ ਚੀਜ਼ਾਂ ਕੱਢੀਆਂ, ਮਤਲਬ ਇੱਕਦਮ ਹੌਲਾ ਹੀ ਹੋ ਗਿਆ ਦਰਾਜ। ਅਤੇ ਇੱਕ ਸਾਈਡ, ਦੋਵਾਂ ਸਾਈਡ ਮੈਂ ਸਾਫ਼ ਕੀਤੇ, ਦੋਵਾਂ ਸਾਈਡ ਦਰਾਜ ਨਾ, ਦੋਵਾਂ ਸਾਈਡ ਮੈਂ ਸਾਫ਼ ਕੀਤੇ। ਅਤੇ ਇੰਨਾ ਮਤਲਬ ਜਿਹੜੇ ਨਿੱਕੇ ਨਿੱਕੇ ਕੰਮ ਸੀ ਨਾ ਇੱਦਾਂ ਜਿਹੜੇ ਪੈਂਡਿੰਗ ਪਏ, ਉਹ ਸਾਰੇ ਮੈਂ ਮਤਲਬ ਕੀਤੇ ਅੱਜ।
ਸਾਰੇ ਸਾਫ਼ ਸਫਾਈ ਕੀਤੀ ਥੋੜ੍ਹੀ ਬਹੁਤੀ। ਤੇ ਇੱਦਾਂ ਹੀ ਕਿ ਕਿਉਂਕਿ ਆਂਟੀ ਨੇ ਆਉਣਾ ਸੀ ਅੱਜ ਝਾੜੂ ਪੋਚਾ ਕਰਨ ਵਾਸਤੇ, ਤੇ ਮੈਂ ਕਿਹਾ ਉਹਨਾਂ ਦੇ ਆਉਂਦਿਆਂ ਨੂੰ ਜਿਹੜਾ ਫਾਲਤੂ ਸਮਾਨ ਆ ਨਾ ਉਹ ਕਰ ਦਿੰਦੀ, ਕੱਢ ਕੁੱਢ ਦਿੰਦੀ ਹਾਂ। ਇਹ ਕਿ ਝਾੜੂ ਵੱਜ ਜੇਗਾ, ਸਾਰਾ ਕੁਛ ਨਿਕਲ ਜੇਗਾ, ਫਿਰ ਐਨ ਸਫਾਈ ਜਿਹੜੀ ਹੋ ਜਾਣੀ ਹੈ। ਤੇ ਵੀਡੀਓ ਮੇਰੇ ਖਿਆਲ ਨਾਲ ਮੇਰੀ ਇੰਨੀ ਬੋਰਿੰਗ ਨਹੀਂ ਹੁੰਦੀ ਹੈਗੀ ਕਿ ਤੁਸੀਂ ਦੇਖਦੇ ਨਹੀਂ ਹੈਗੇ। ਤੇ ਬਹੁਤ ਵਧੀਆ ਮੈਂ ਵੀਡੀਓ ਬਣਾਉਂਦੀ, ਮੋਟੀਵੇਸ਼ਨ ਵੀਡੀਓ ਬਣਾਉਂਦੀ ਹਾਂ ਕਿ ਮਤਲਬ ਮੇਰੇ ਵੱਲ ਵੇਖ ਕੇ ਜਿਹੜਾ house wife ਨੂੰ ਜਿਹੜਾ ਮੋਟੀਵੇਸ਼ਨ ਮਿਲੇ ਤੇ ਆਪਣੇ ਘਰ ਦਾ ਜਿਹੜਾ ਵਾ, ਇਹ ਮੇਰੇ ਨਾਲੋਂ ਤਾਂ ਚਲੋ ਬੈਟਰ ਹੀ ਧਿਆਨ ਰੱਖਦੇ ਹੋਣਗੇ, ਮੇਰੇ ਨਾਲੋਂ ਬੈਟਰ ਹੀ ਕੰਮ ਕਰਦੇ ਹੋਣਗੇ, ਬਟ ਫਿਰ ਵੀ ਆਪਾਂ ਜਿਹੜਾ ਇਹੀ ਕੋਸ਼ਿਸ਼ ਕਰੀਦੀ ਹੈ ਕਿ ਆਪਣੇ ਵੱਲੋਂ ਜਿਹੜੀ ਬਹੁਤ ਵਧੀਆ ਕਰਨ ਦੀ, ਵਧੀਆ ਵਲੌਗ ਬਣਾਉਣ ਦੀ, ਵਧੀਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ। ਤੇ I hope ਤੁਹਾਨੂੰ ਚੰਗੀ ਲੱਗਦੀ ਹੋਏਗੀ ਵੀਡੀਓ। ਚੰਗੀ ਲੱਗਦੀ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸੋਹਣੇ ਸੋਹਣੇ ਕਮੈਂਟ ਕਰਿਓ ਤੇ ਤਾਂ ਕਿ ਸਾਨੂੰ ਵੀ ਮੋਟੀਵੇਸ਼ਨ ਮਿਲੇ ਤੇ ਵਧੀਆ ਵਧੀਆ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇੰਜੋਏ this video, ਤੇ ਇੰਜੋਏ ਕਰੋ ਵੀਡੀਓ ਨੂੰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।